ਬੰਦ ਦੁਕਾਨ ਦੇ ਉੱਪਰ ਕੁਝ ਅਣਪਛਾਤੇ ਮੁਲਜ਼ਮਾਂ ਵੱਲੋਂ ਗੋਲੀਬਾਰੀ ਕੀਤੀ ਗਈ ਸੀ ਤੇ ਇਸ ਬਾਰੇ ਪੁਲਿਸ ਦੇ ਕੋਲ ਸ਼ਿਕਾਇਤ ਗਈ ਤਾਂ ਪੁਲਿਸ ਵੱਲੋਂ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਤੇ ਇਸ ਮਾਮਲੇ ਦੇ ਵਿੱਚ ਪਹਿਲਾਂ ਇੱਕ ਔਰਤ ਤੇ ਇੱਕ ਮੁਲਜ਼ਮ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਤੇ ਹੁਣ ਇਸ ਮਾਮਲੇ 'ਚ ਦੋ ਹੋਰ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਹੈ। ਮਾਮਲਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੀ ਚੌਂਕੀ ਧਰਮਕੋਟ ਦਾ ਹੈ, ਜਿੱਥੇ ਕਿ ਇੱਕ ਦੁਕਾਨ ਦੇ ਉੱਪਰ ਗੋਲੀਬਾਰੀ ਕਰਨ ਦੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਤੇ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਹੁਣ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਪੁਲਿਸ ਰਿਮਾਂਡ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ।
ਇਹ ਜੀ ਮਿਤੀ 1/10/25 ਨੂੰ ਦਿਨੇਸ਼ ਕੁਮਾਰ ਉਰਫ ਬੋਬੀ, ਦੁਕਾਨਦਾਰ ਹਾਰਡਵੇਅਰ ਧਰਮਪੁਰ ਰੰਧਾਵਾ, ਉਹਦੀ ਦੁਕਾਨ ਆ, ਜਿੱਥੇ ਫਿਰੌਤੀ ਦੇ ਮਾਮਲੇ ਨੂੰ ਲੈ ਕੇ ਕੁਝ ਨਾਮਲੂਮ ਵਿਅਕਤੀਆਂ ਵੱਲੋਂ ਉਹਦੀ ਦੁਕਾਨ ਤੇ ਹਮਲਾ ਕਰਕੇ ਗੋਲੀਆਂ ਚਲਾਈਆਂ ਸੀ, ਜਿਸ ਵਿੱਚ ਸੰਬੰਧੀ ਮੁਕੱਦਮਾ ਨੰਬਰ 150 ਮਿਤੀ 1/10/25, ਜੁਰਮ 111, 253, 125 BNS 25 27 18 act ਥਾਣਾ ਡੇਰਾ ਬਾਬਾ ਨਾਨਕ ਦਰਜ ਰਜਿਸਟਰ ਹੋਇਆ ਵਾ। ਉਸ ਵਿੱਚ ਹੁਣ ਤੱਕ ਕੁੱਲ 4 ਗ੍ਰਿਫਤਾਰੀਆਂ ਹੋ ਚੁੱਕੀਆਂ ਵਾ, ਜੋ ਇੱਕ ਲੇਡੀ ਸਿਮਰਨਜੀਤ ਕੌਰ, ਇੱਕ ਸਿੰਦਾ ਮਸੀਹ, ਉਹ ਜੁਡੀਸ਼ਲ ਦੇ ਹਵਾਲਾਤ ਕੇਂਦਰੀ ਜੇਲ੍ਹ ਗੁਰਦਾਸਪੁਰ ਬੰਦ ਆ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ, ਅਤੇ ਇੱਕ ਦੋਸ਼ੀ ਕਰਨਦੀਪ ਮਸੀਹ ਮਿਤੀ 6/10 ਨੂੰ ਖਾਸ ਜਾਬਤਾ ਅਨੁਸਾਰ ਖਾਸ ਮੁਕੱਦਮੇ ਅਨੁਸਾਰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਨੂੰ ਮਿਤੀ 7/10/25 ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਪੁਲਿਸ ਰਿਮਾਂਡ ਤੇ ਇੱਕ ਦਿਨ ਤੇ ਥਾਣਾ ਹਵਾਲਾਤ ਲਿਆ ਕੇ ਬੰਦ ਕਰਾਇਆ ਸੀ, ਜਿਸ ਨੇ ਅੱਜ ਆਪਣੇ ਕੀਤੇ ਫਰਦ ਅਨੁਸਾਰ ਵਾਰਦਾਤ ਸਮੇਂ ਵਰਤਿਆ ਹੋਇਆ ਇੱਕ ਦੇਸੀ ਪਿਸਟਲ ਮਾਰਕਾ ਸਟਾਰ ਸਮੇਤ ਇੱਕ ਰੌਂਦ ਜਿੰਦਾ, ਇੱਕ ਖਾਲੀ ਖੋਲ ਆਪਣੇ ਕੀਤੇ ਫਰਦ ਅਨੁਸਾਰ ਜਿਹੜਾ ਧੁੱਸੀ ਬੰਨ ਮੋੜ ਜਾਮ ਨੂੰ ਬਹਾਦਰ ਰਕਬਾ ਵਗੈਰਾ ਤੋਂ ਬਰਾਮਦ ਪੁਲਿਸ ਪਾਰਟੀ ਦੇ ਅੱਗੇ ਜਾ ਕੇ ਕਰਵਾਇਆ ਹੈ। ਜਿਹੜੀ ਵਾਰਦਾਤ ਅਨੁਸਾਰ ਉੱਥੇ ਇੱਕ ਰੌਂਦ ਫਾਇਰ ਹੋਇਆ ਸੀ। ਇੱਕ ਰੌਂਦ ਇਹਨਾਂ ਪਹਿਲਾਂ ਨੇ ਰੌਂਦ ਜਿਹੜਾ ਵਾਰਦਾਤ ਕਰਨ ਤੋਂ ਪਹਿਲਾਂ ਪ੍ਰੈਕਟਿਸ ਤੌਰ ਤੇ ਚਲਾਇਆ ਸੀ ਤੁਸੀਂ ਬੰਦ ਤੇ, ਜੋ ਵੀ ਖਾਲੀ ਖੋਲ ਬਰਾਮਦ ਹੋ ਚੁੱਕਾ। ਇੱਕ ਰੌਂਦ ਫਾਇਰ ਹੋਇਆ, ਇੱਕ ਜਿੰਦਾ ਰੌਂਦ ਹੋਇਆ। ਰਹਿਣ ਵਾਲਾ ਸਰ ਜਿਹੜਾ ਦੋਸ਼ੀ ਕਰਨਦੀਪ ਮਸੀਹ ਆ, ਇਹ ਹੈਗਾ ਜੀ ਗੁਰਚੱਕ ਦਾ ਰਹਿਣ ਵਾਲਾ। ਜਿਹੜਾ ਦੋਸ਼ੀ ਰਾਜਵੀਰ ਉਰਫ ਡਿੰਪਲ ਆ, ਇਹ ਧਰਮਕੋਟ ਪੱਤਨ ਦਾ ਰਹਿਣ ਵਾਲਾ। ਇਹ ਦੋਨੋਂ ਸਰ ਕ੍ਰਿਮੀਨਲ ਲੋਕ ਨੇ, ਕ੍ਰਿਮੀਨਲ ਰਿਕਾਰਡ ਇਹ ਵੱਖ-ਵੱਖ ਧਾਰਾਵਾਂ 'ਚ ਵੱਖ-ਵੱਖ ਥਾਣਿਆਂ 'ਚ ਆਲਰੇਡੀ ਪਹਿਲਾਂ ਹੀ ਇਹਨਾਂ ਦੇ ਮੁਕੱਦਮੇ ਦਰਜ ਹਨ। ਹਾਂਜੀ, ਪੇਸ਼ੀ ਕਰਾ ਕੇ ਜਿਹੜਾ ਰਿਮਾਂਡ ਜੋ ਅਦਾਲਤ ਪਾਸੋਂ ਹਾਸਲ ਕੀਤਾ ਜਾਵੇਗਾ। ਜੇਕਰ ਹੋਰ ਵੀ ਕੋਈ ਦੌਰਾਨੇ ਰਿਮਾਂਡ ਪੁੱਛਗਿੱਛ ਕੋਈ ਰਿਕਵਰ ਹੁੰਦਾ ਤੇ ਉਹ ਕਬਜ਼ਾ ਪੁਲਿਸ ਚ ਲਿਆ ਜਾਵੇ।
Jagbani ਟੀਵੀ ਲਈ ਬਿਸ਼ੰਬਰ ਬੇਟੂ ਦੀ ਰਿਪੋਰਟ।